ਮਾਮਲਾ ਇਹੀ ਹੈ ਜੀ ਵੀ ਇੱਕ ਦੋ ਦਿਨ ਪਹਿਲਾਂ ਅਸੀਂ ਇਹਨਾਂ ਨੂੰ ਹਟਾਇਆ ਸੀਗਾ ਤੇ ਇਹ ਇਹਨਾਂ ਨੇ ਉਹੀ ਖੁੰਦਕ ਕੱਢੀ Lohri ਵਾਲੇ ਦਿਨ ਸ਼ਰਾਬਾ ਸ਼ਰੂਬਾ ਪੀ ਕੇ।
ਬੱਚੇ ਆਪਸ ਵਿੱਚ ਪੇਚੇ ਪੂਚੇ ਲਾ ਰਹੇ ਸੀ ਤੇ ਇਹਨਾਂ ਨੂੰ ਅਸੀਂ ਰੋਕਿਆ ਸੀ ਕਿ ਵੀ ਨਾ ਇਦਾਂ ਨਾ ਕਰੋ, ਵੀ ਬੱਚੇ ਹੈਗੇ ਆ, ਵੀ ਪਤੰਗ ਵਧਾਉਣ ਦਿਓ ਉਹਨਾਂ ਨੂੰ, ਇਹ ਖਿੱਚਾਂ ਮਾਰੀ ਜਾਣ।
ਉੱਧਰ ਜਿਹੜੇ ਚਾਰ ਭਰਾ ਸੀਗੇ, ਉਹਨਾਂ ਚੋਂ ਇੱਕ ਨੂੰ ਲੈ ਗਏ ਸੀ ਜਿਹੜੇ ਚਿੱਟਾ ਵੇਚਦਾ ਸੀ। ਉਹ ਕਹਿੰਦੇ ਚਿੱਟੇ ਵਾਲਿਆਂ ਦਾ ਤਾਂ ਨਾਮ ਅਸੀਂ ਪੱਕਾ ਪਰਚਾ ਬਣਾਵਾਂਗੇ, ਚਲੋ ਇਹਨਾਂ ਨੂੰ ਉੱਦਾਂ ਅਸੀਂ ਲੈ ਜਾਂਦੇ, ਉਹ ਪੇਸ਼ ਕਰ ਦਿਓ।
ਤੇ ਉਹ ਹਟਾਉਂਦਾ ਪਿਆ ਸੀਗਾ ਤੇ ਮੈਂ ਇਹਨੂੰ ਲੈਣ ਆ ਗਈ। ਮੈਂ ਕਿਹਾ ਵੀ ਚੱਲ ਤੂੰ ਘਰ ਚੱਲ। ਮੈਂ ਕਿਹਾ, ਕਹਿੰਦਾ ਨਹੀਂ ਨਹੀਂ ਮੰਮੀ, ਕਹਿੰਦਾ ਮੈਂ ਤਾਂ ਹਟਾਨਾ ਪਿਆ, ਮੇਰੀ ਕੋਈ ਲੜਾਈ ਨਹੀਂ ਹੈਗੀ। ਮੈਂ ਕਿਹਾ ਨਹੀਂ, ਤੂੰ ਘਰ ਚੱਲ।
ਇਕੱਲਾ ਆਂਦਾ ਜਾਂਦਾ, ਡਰ ਤਾਂ ਲੱਗਦਾ ਹੀ ਹੈ ਵੀ ਅਗਲੇ ਧਮਕੀਆਂ ਦਿੰਦੇ ਸੀ ਰਾਤ ਨੂੰ ਕਿ ਸਵੇਰੇ ਮਿਲ ਤੂੰ ਸਵੇਰੇ। ਰਾਤੀ ਹਮਲਾ ਕੀਤਾ, ਉਹ ਵੀ ਅੰਦਰ ਵੜਨ ਦੀ ਵੀ ਕੋਸ਼ਿਸ਼ ਕੀਤੀ ਹੈ। ਉਹ ਬਾਹਰ ਆ ਕੇ ਫਿਰ ਇਹਨਾਂ ਨੇ ਆਪਣੀ ਗਰੁੱਪ ਬਣਾ ਲਿਆ ਚਿੱਟਾ ਵੇਚਣ ਦਾ, ਇੱਕ ਦੂਸਰੇ ਦਾ ਹੌਸਲਾ ਹੁੰਦਾ ਇਹਨਾਂ ਨੂੰ। ਇੱਥੇ ਹੀ ਵੇਚਦੇ ਰਹੇ ਸ਼ਰੇਆਮ ਲੋਕਾਂ ਦੇ ਘਰਾਂ ਦੇ ਬਾਹਰ, ਤੁਹਾਡੇ ਸਾਹਮਣੇ ਖੜੇ ਨੇ ਸਾਰੇ।
ਕਰਦੇ ਆ ਤੇ ਸਾਨੂੰ ਵੀਡੀਓ ਦੱਸਣ, ਕੋਈ ਫੋਟੋ ਦੱਸਣ ਸਾਡੀ। ਬਾਲਟੀ ਤੇ ਵੀ ਇਹ ਅਸੀਂ ਲਟਕਾਉਂਦੇ ਆ ਸਬਜ਼ੀ ਭਾਜੀ ਵਾਸਤੇ, ਆਪਣਾ ਸੌ ਕੰਮ ਹੁੰਦਾ ਹੈ, ਇਹ ਤਾਂ ਵੀ ਇਹੀ ਕਹਿੰਦੇ ਆ ਵੀ ਬਾਲਟੀ 'ਚ ਚਿੱਟਾ ਜਾਂਦਾ ਹੈ ਪੈਸੇ।
ਜਾਣ ਨਹੀਂ ਦਿੱਤਾ, ਆਪਣੇ ਬੱਚੇ ਨੂੰ ਕੰਟਰੋਲ 'ਚ ਰੱਖਿਆ ਕਿ ਬਾਹਰ ਜਾਵਾਂਗੇ ਹੱਥੋਂ ਪਾਈ ਹੋਊਗੀ, ਫਿਰ ਸੱਟਾ ਪਿੱਟਾ ਬਹੁਤ ਲੱਗਣੀਆਂ ਸੀਗੀਆਂ।
ਜੇ ਬਾਹਰ ਆਉਂਦਾ ਤਾਂ ਬਾਹਰੋਂ ਨੂੰ ਆਪਣਾ ਖਤਰਾ ਨਹੀਂ ਸੀ ਜੀ ਸਰ ਜੀ, ਕਿ ਇਹਨੇ ਦੇ ਘਰਦੇ ਨੇ ਇਹਨਾਂ ਨੂੰ ਉੱਤੇ ਅੰਦਰ ਹੀ ਕੁੰਡੀ ਲਾ ਕੇ ਅੰਦਰ ਹੀ ਫੜੀ ਰੱਖੇ।
ਤੁਹਾਨੂੰ ਲਿਸਟ ਬਣਾ ਕੇ ਦੇਈ ਤਾਂ ਬਹੁਤ ਇਹ ਜ਼ਿਆਦਾ ਲੋਕ ਚਿੱਟਾ ਵੇਚਦੇ ਆ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ
ਤੇ ਮੈਂ ਘਰ ਵਾਪਸ ਆ ਰਹੀ ਸੀਗੀ ਤੇ ਉਦੋਂ ਰਸਤੇ ਦੇ ਵਿੱਚ ਮੇਰੇ ਪਤਾ ਨਹੀਂ ਇੱਟ ਸੀ, ਪਤਾ ਨਹੀਂ ਬੋਤਲ ਸੀ, ਮੇਰੇ ਸਿਰ 'ਚ ਵੱਜੀ।
ਤੇ ਲੇਕਿਨ ਤੁਹਾਨੂੰ ਗੱਲ ਕੀ ਹੈ ਪੂਰੀ ਉਹ ਵੀ ਦੱਸਾਂਗੇ, ਲੇਕਿਨ ਪਰਿਵਾਰ ਸਾਡੇ ਨਾਲ ਮੌਜੂਦ ਹੈ, ਪਰਿਵਾਰ ਨਾਲ ਗੱਲਬਾਤ ਕਰਦੇ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਅਸ਼ੋਕ ਕੁਮਾਰ ਹੈ ਜੀ।
ਅਸ਼ੋਕ ਜੀ, ਕੀ ਹੋਇਆ ਪੂਰਾ ਮਾਮਲਾ?
ਮਾਮਲਾ ਇਹੀ ਹੈ ਜੀ ਵੀ ਇੱਕ ਦੋ ਦਿਨ ਪਹਿਲਾਂ ਅਸੀਂ ਇਹਨਾਂ ਨੂੰ ਹਟਾਇਆ ਸੀਗਾ ਤੇ ਇਹ ਇਹਨਾਂ ਨੇ ਉਹੀ ਖੁੰਦਕ ਕੱਢੀ Lohri ਵਾਲੇ ਦਿਨ ਸ਼ਰਾਬਾ ਸ਼ਰੂਬਾ ਪੀ ਕੇ। ਤੇ
ਕੌਣ ਨੇ ਬੰਦੇ?
ਕਾਕਾ ਸਾਡੇ ਨਾਲ ਗੁਆਂਢੀ ਆ।
ਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਪੁਲਿਸ ਨੇ ਮਤਲਬ ਕਾਰਵਾਈ ਪਹਿਲਾਂ ਇਹਨਾਂ ਦੇ ਘਰਦਿਆਂ ਨੂੰ ਲੈ ਗਏ ਸੀ, ਫਿਰ ਦੋ ਘੰਟਿਆਂ ਬਾਅਦ ਉਹ ਛੱਡ ਛੱਡ ਦਿੱਤਾ।
ਦੱਸ ਕੀ ਹੋਇਆ ਕੀ ਹੋਇਆ, ਫਿਰ ਨਾ ਦੂਸਰੇ ਦਿਨ ਇਹਨਾਂ ਨੂੰ ਪਤਾ ਲੱਗਿਆ ਮੇਰਾ ਸਿਰ ਬਹੁਤ ਜ਼ਿਆਦਾ ਸੁੱਜ ਗਿਆ ਸੀਗਾ।
ਫੈਸਲਾ ਨਹੀਂ ਹੋਇਆ, ਫੈਸਲਾ ਆਪਾਂ ਕਰਾਂਗੇ ਇੱਥੇ ਬਿਠਾ ਕੇ ਹੀ, ਚੌਂਕੀ 'ਚ ਲਿਜਾ ਕੇ। ਆਹੀ ਵੀ ਮਤਲਬ ਜਿਹੜੇ ਸਾਡੇ ਅ, ਲੜਾਈ ਝਗੜੇ ਦਾ ਜੀ ਵੀ ਮਤਲਬ ਜਿਹੜੇ ਸਾਡੇ ਆਹ
ਚਿੱਟੇ ਤੋਂ ਰੋਕਿਆ ਤਾਂ ਤੁਹਾਡੇ ਨਾਲ ਖੁੰਦਕ ਕੱਢ ਲਈ।
ਹਾਂਜੀ ਹਾਂਜੀ।
ਕਿਉਂਕਿ ਕੱਲ ਅਸੀਂ ਘਰ ਅਸੀਂ ਵੀ ਘਰ ਹੈ ਨਹੀਂ ਸੀ, ਅਸੀਂ ਇਹ ਤੋਂ ਇਹਨਾਂ ਤੋਂ ਡਰ ਕੇ ਰਿਸ਼ਤੇਦਾਰਾਂ ਦੇ ਚਲ ਗਏ।
ਮੰਮੀ ਸੀ, ਉਹਨਾਂ ਨੂੰ ਉਹ ਲੈ ਗਏ ਸੀਗੇ। ਉਧਰ ਜਿਹੜੇ ਚਾਰ ਭਰਾ ਸੀਗੇ, ਉਹਨਾਂ ਚੋਂ ਇੱਕ ਨੂੰ ਲੈ ਗਏ ਸੀ ਜਿਹੜੇ ਚਿੱਟਾ ਵੇਚਦਾ ਸੀ। ਉਹ ਕਹਿੰਦੇ ਚਿੱਟੇ ਵਾਲਿਆਂ ਦਾ ਤਾਂ ਨਾਮ ਅਸੀਂ ਪੱਕਾ ਪਰਚਾ ਬਣਾਵਾਂਗੇ, ਚਲੋ ਇਹਨਾਂ ਨੂੰ ਉੱਦਾਂ ਅਸੀਂ ਲੈ ਜਾਂਦੇ, ਉਹ ਪੇਸ਼ ਕਰ ਦਿਓ ਮੁੰਡੇ ਆਪਣੇ, ਤਾਂ ਫਿਰ ਅਸੀਂ ਇਹਨਾਂ ਨੂੰ ਛੱਡ ਦਾਂਗੇ। ਇਸ ਤੋਂ ਬਾਅਦ ਫਿਰ ਉਹ ਉਹਨਾਂ ਨੂੰ ਉਹਨਾਂ ਨੇ ਛੱਡਤਾ ਸੀਗਾ ਦੋ ਤਿੰਨ ਘੰਟਿਆਂ ਬਾਅਦ ਸ਼ਾਮ ਨੂੰ।
ਕਾਰਵਾਈ ਅ, ਸ- ਅ, ਤਸੱਲੀ ਬਖਸ਼ ਕੀਤੀ ਕਿ ਨਹੀਂ ਕੀਤੀ?
ਨਹੀਂ, ਹਜੇ ਤਾਂ ਨਹੀਂ ਕੀਤੀ।
ਹਜੇ ਹੋਈ ਨਹੀਂ ਹੈਗੀ, ਪਰ ਉਹ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਵੀ ਅਸੀਂ ਤਸੱਲੀ ਬਖਸ਼ ਤੁਹਾਡੀ ਕਰਾਂਗੇ, ਤੁਹਾਨੂੰ ਪੂਰਾ ਇਨਸਾਫ ਦਵਾਂਗੇ।
ਲੇਕਿਨ ਵੀਰ, ਆਪਣਾ ਨਾਮ ਕੀ ਹੈ?
ਮੇਰਾ ਤੰਨੂ ਨਾਮ ਹੈ ਜੀ। ਕ੍ਰਿਸ਼।
ਕਿੰਨਾ ਕੁ ਡਰ ਲੱਗਦਾ ਬਾਹਰ ਨਿਕਲਦੇ?
ਵਾਧੂ ਲੱਗਦਾ ਜੀ, ਇਕੱਲਾ ਆਨਾ ਜਾਂਦਾ ਮੈਂ ਕੰਮ ਤੇ, ਤੇ ਇਕੱਲਾ ਆਂਦਾ ਜਾਂਦਾ, ਡਰ ਤਾਂ ਲੱਗਦਾ ਹੀ ਹੈ ਵੀ ਅਗਲੇ ਧਮਕੀਆਂ ਦਿੰਦੇ ਸੀ ਰਾਤ ਨੂੰ ਕਿ ਸਵੇਰੇ ਮਿਲ ਤੂੰ ਸਵੇਰੇ। ਰਾਤੀ ਹਮਲਾ ਕੀਤਾ, ਉਹ ਵੀ ਅੰਦਰ ਵੜਨ ਦੀ ਵੀ ਕੋਸ਼ਿਸ਼ ਕੀਤੀ ਹੈ। ਕਹਿੰਦੇ ਸੀ ਸਵੇਰੇ ਮਿਲ, ਕੋਈ ਨਹੀਂ ਜੇ ਉਹ ਹੁਣ ਤਾਂ ਬਚ ਗਿਆ ਸਵੇ- ਫਿਰ ਹੁਣ ਡਰ ਤਾਂ ਲੱਗਦਾ ਹੀ ਹੈ ਸਰ, ਬਾਹਰ ਤਾਂ ਜਾਣਾ ਹੀ ਹੈ ਕੰਮ ਕੁੰਮ।
ਲੇਕਿਨ ਗੱਲ ਕੀਤੀ ਹੈ ਪੁਲਿਸ ਦੀ ਲਾ- ਲੱਗੀ ਚਾਰ ਨੰਬਰ ਥਾਣਾ ਹੈਗਾ, ਚਾਰ ਨੰਬਰ ਥਾਣੇ ਨੇ ਕੋਈ ਕਾਰਵਾਈ ਕੀਤੀ ਹੈ ਸੱਚੋ ਨੇ ਅਜੇ ਤੱਕ? ਕਿ ਚਿੱਟੇ ਵਾਲੇ ਤੁਸੀਂ ਦੱਸੇ ਨੇ ਨਾਮ ਕੀ ਕੀ ਹੈਗੇ ਜਿਹੜੇ ਵੇਚਦੇ?
ਉਹਨਾਂ ਨੂੰ ਚ- ਉਹਨਾਂ ਨੂੰ ਨਾਮ ਵੀ ਦੱਸੇ, ਉਹਨਾਂ ਨੂੰ ਫੋਟੋਆਂ ਵੀ ਦਿੱਤੀਆਂ ਬਕਾਇਦਾ। ਉਹਨਾਂ ਨੂੰ ਇਹ ਵੀ ਦੱਸਿਆ ਇਹਨਾਂ ਚੋਂ ਇੱਕ ਮੁੰਡੇ ਤੇ ਪਹਿਲਾਂ ਵੀ ਪਰਚਾ ਸੀਗਾ। ਉਹ ਬਾਹਰ ਆ ਕੇ ਫਿਰ ਇਹਨਾਂ ਨੇ ਆਪਣੇ ਗਰੁੱਪ ਬਣਾ ਲਿਆ ਚਿੱਟਾ ਵੇਚਣ ਦਾ, ਇੱਕ ਦੂਸਰੇ ਦਾ ਹੌਸਲਾ ਹੁੰਦਾ ਇਹਨਾਂ ਨੂੰ। ਇੱਥੇ ਹੀ ਵੇਚਦੇ ਰਹੇ ਸ਼.ਰੇ/ਆ.ਮ ਲੋਕਾਂ ਦੇ ਘਰਾਂ ਦੇ ਬਾਹਰ, ਤੁਹਾਡੇ ਸਾਹਮਣੇ ਖੜੇ ਨੇ ਸਾਰੇ ਗਾਹਕ, ਉਹਨਾਂ ਦੇ ਉੱਪਰ ਹੀ ਆਉਂਦੇ ਸੀਗੇ, ਸਭ ਕੁਝ ਇੱਥੇ ਹੀ ਹੁੰਦਾ ਸੀਗਾ। ਫਿਰ ਪਿਆਰ ਨਾਲ ਅਸੀਂ ਜੇ ਰੋਕਦੇ ਸੀਗੇ ਤੇ ਹੈਵੀ ਹੁੰਦੇ ਸੀ, ਗਾਲਾਂ ਕੱਢਦੇ ਸੀਗੇ।
ਚਿੱਟੇ ਵਾਲੇ ਨੂੰ ਰੋਕਣਾ ਹੁਣ ਅ, ਰੋਕਣ ਵਾਲਾ ਕੰਮ ਰਿਹਾ ਨਹੀਂਗਾ।
ਰਿਹਾ ਨਹੀਂ ਜੀ, ਚੁੱਪ ਰਹੋ, ਦੇਖੀ ਜਾਓ, ਬਸ ਇਹੀ ਆ ਬਸ। ਜੇ
ਪੰਜਾਬ ਦੇ ਪੰਜਾਬ ਦੇ ਬੱਚੇ ਮਰ ਦਿੰਦੀ ਹੈ।
ਪੰਜਾਬ ਦੀ ਜ- ਖਤਮ ਹੀ ਹੋ ਰਹੇ ਬੱਚਿਆਂ ਦੇ ਗਲਤ ਪ੍ਰਭਾਵ। ਨਵੇਂ ਨਵੇਂ ਜਿਹੜੇ ਪੜ੍ਹਦੇ ਲਿਖਦੇ ਬੱਚਿਆਂ ਨੂੰ ਕੰਮਕਾਰ ਨਹੀਂ ਮਿਲਦਾ, ਉਹ ਇਹਨਾਂ ਨੂੰ ਦੇਖਦੇ ਨੇ, ਇਹਨਾਂ ਨੂੰ ਬੁਲਾਉਂਦੇ ਨੇ, ਇਹਨਾਂ ਨਾਲ ਰਹਿੰਦੇ ਨੇ। ਫਿਰ ਉਹ ਵੀ ਸੋਚਦੇ ਨੇ ਵੀ ਚੱਲ ਇਹਨਾਂ ਕੋਲ ਚਾਰ ਪੈਸੇ ਕਮਾਉਂਦੇ, ਚਾਹੇ ਗਲਤ ਰਾਹ ਵਾ ਚੁਣ ਲੈਂਦੇ ਨੇ। ਫਿਰ ਇਹਨਾਂ ਤੇ ਕਾਰਵਾਈ ਸਖਤ ਹੋਊਗੀ ਤਾਂ ਦੂਸਰੇ ਬੱਚੇ ਜਿਹੜੇ ਖਰਾਬ ਹੋਣ ਤੋਂ ਬਚਣਗੇ, ਅਗਲਿਆਂ ਨੂੰ ਡਰ ਰਹੂਗਾ।
ਬਿਲਕੁਲ। ਅ, ਜਦੋਂ ਤੁਹਾਡੇ ਤੇ ਹਮਲਾ ਕੀਤਾ ਗਿਆ, ਜਦੋਂ ਹਮਲਾ ਘਰ ਦੇ ਬਾਹਰ ਕੀਤਾ ਗਿਆ, ਫਿਰ ਕਿੱਦਾਂ ਆਪਣੀ ਜਾਨ ਕਿੱਦਾਂ ਬਚਾਈ ਤੁਸੀਂ?
ਮੈਂ ਇਹਨੂੰ ਫੜ ਕੇ ਰੱਖਿਆ, ਇਹਨੂੰ ਬੁਲਾਉਂਦੇ ਸੀ, ਫਿਰ ਇਹ ਭੱਜਦਾ ਸੀਗਾ ਕਿ ਮੈਨੂੰ ਬੁਲਾਉਂਦੇ ਜਾ ਲੈਂਦਾ। ਅਸੀਂ ਇਹਨੂੰ ਜਾਣ ਨਹੀਂ ਦਿੱਤਾ, ਆਪਣੇ ਬੱਚੇ ਨੂੰ ਕੰਟਰੋਲ 'ਚ ਰੱਖਿਆ ਕਿ ਬਾਹਰ ਜਾਵਾਂਗੇ ਹੱਥੋਂ ਪਾਈ ਹੋਊਗੀ, ਫਿਰ ਸੱਟਾਂ ਪਿੱਟਾਂ ਬਹੁਤ ਲੱਗਣੀਆਂ ਸੀਗੀਆਂ।
ਉਹ ਵੀਹ ਪੱਚੀ ਜਣੇ ਸੀਗੇ ਤੇ ਫਿਰ ਇਹ ਇਕੱਲਾ ਆ।
ਵੀਹ ਪੱਚੀ ਅਸੀਂ ਤਾਂ ਤਿੰਨ
ਤੇ ਫਿਰ ਹੁਣ ਤੁਸੀਂ ਆਪ ਸੋਚੋ ਵੀ ਇਕੱਲਾ ਬੰਦਾ ਕਿ ਵੀਹ ਪੱਚੀਆਂ ਨਾਲ ਲੜ ਲੂਗਾ?
ਹਾਂਜੀ।
ਕਿੱਦਾਂ?
ਜੇ ਬਾਹਰ ਆਉਂਦਾ ਤਾਂ ਬਾਹਰੋਂ ਨੂੰ ਆਪਣਾ ਖਤਰਾ ਨਹੀਂ ਸੀ ਜੀ ਸਰ ਜੀ, ਤੇ ਇਹਨੇ ਦੇ ਘਰਦੇ ਨੇ ਇਹਨਾਂ ਨੂੰ ਉੱਤੇ ਅੰਦਰ ਹੀ ਕੁੰਡੀ ਲਾ ਕੇ ਅੰਦਰ ਹੀ ਫੜੀ ਰੱਖੇ।
ਪੁਲਿਸ ਕਿੰਨੀ ਦੇਰ ਬਾਅਦ ਆਉਂਦੀ ਫਿਰ?
ਪੁਲਿਸ ਤੇ
ਪੁਲਿਸ ਰਾਤੀ ਤਾਂ ਪਹਿਲਾਂ ਜਦੋਂ ਪੀਸੀਆਰ ਵਾਲੇ ਅੱਧੇ ਕੁ ਘੰਟੇ ਬਾਅਦ ਆ ਗਏ ਸੀ।
ਫਿਰ ਅਸੀਂ ਕੰਪਲੇਨ ਲਿਖਵਾਉਣਗੇ, ਉਦੋਂ ਨਹੀਂ ਆਏ। ਅਸੀਂ ਫੋਨ ਕਰੀ ਜਾਂਦੇ ਸੀ ਅੰਦਰੋਂ, ਪਰ ਫੋਨ ਨਹੀਂ ਕੋਈ ਲੱਗ ਰਿਹਾ ਸੀਗਾ। ਫਿਰ ਉਹਨਾਂ ਨੂੰ ਆਉਣ ਚ
ਕਾਫੀ ਦੇਰ ਬਾਅਦ ਆਏ, ਕਾਫੀ ਦੇਰ ਬਾਅਦ ਆਏ, ਉਹਨਾਂ ਨੂੰ ਲੋਕੇਸ਼ਨ ਨਹੀਂ ਪਤਾ ਲੱਗ, ਹਾਂ ਕਾਫੀ ਦੇਰ ਬਾਅਦ ਆਏ ਉਹ।
ਤੁਸੀਂ ਇਸੀ ਮਹੱਲੇ ਦੇ ਹੋ?
ਹਾਂਜੀ ਹਾਂਜੀ।
ਕੀ ਨਾਮ ਹੈ ਆਪਣਾ?
ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ।
ਤੁਸੀਂ ਕਿ- ਕਿੱਦਾਂ ਦੇਖਦੇ ਹੋ ਚਿੱਟੇ ਨੂੰ?
ਮੈਂ ਤੇ ਬੜੀ ਨਫ਼ਰਤ ਦੇ ਨਾਲ ਦੇਖਦਾ। ਇਹ ਦੇਖੋ ਜੀ, ਬਾਲਟੀਆਂ ਸਿੱਟਦੇ ਨਾਲ ਹੀ ਇੱਦਾਂ ਚਿੱਟਾ ਰੱਖਦੇ ਆ, ਉਹ ਪੈਸੇ ਪਾਉਂਦੇ ਬਾਲਟੀ 'ਚ, ਉੱਪਰ ਜਾਂਦੀ ਆ, ਉੱਪਰੋਂ ਚਿੱਟਾ ਆਉਂਦਾ ਆ। ਇਹ ਤੇ ਬੇ ਤੁਸੀਂ ਨੰਗਾ ਨਾਚ ਹੀ ਦੇਖੋ। ਮੈਂ ਤੇ ਜਿਹੜਾ ਕੋਈ ਕੈਮਰੇ 'ਚ ਵੀਡੀਓ ਬਣਾਉਂਦਾ ਉਹਦੇ ਵੈਰੀ ਬਣ ਜਾਂਦੇ ਆ। ਮੈਂ ਇਹ ਜਦੋਂ ਮੇਰੇ ਨਾਲ ਹੋਇਆ ਸੀ, ਮੈਂ ਤੇ ਉਹ ਸਪਸ਼ਟ ਦਿਖਾਇਆ ਸੀ ਵੀ ਆਹ ਦੇਖੋ ਜੀ ਚਿੱਟਾ ਆ ਰਿਹਾ ਤੇ ਆਹ ਲੈ ਰਹੇ ਆ। ਤੇ ਡੇਢ ਮਹੀਨੇ ਤੇ ਇੱਥੇ ਕੋਈ ਸ਼ਾਂਤੀ ਰਹੀ, ਡੇਢ ਮਹੀਨੇ ਬਾਅਦ ਇਹਨਾਂ ਨੇ ਫੇਰ ਉਹੀ ਹਲ ਚੱਲ ਮਚਾ ਦਿੱਤੀ। ਹੁਣ ਐਮ ਆਹ ਮੁੰਡੇ ਨੇ ਰੋਕਿਆ ਤੇ ਹੁਣ ਇਹਦੇ ਵੈਰੀ ਪੈ ਗਏ। ਮੈਂ ਤੇ ਆਪਣਾ ਮੁੰਡਾ ਭੇਜ ਹੀ ਦਿੱਤਾ ਆਪਣੇ ਸਾਂਢੂ ਕੋ।
ਅੱਛਾ।
ਹਾਂਜੀ।
ਮਤਲਬ ਇਸ ਇਲਾਕੇ ਚਿੱਟਾ ਕਾਫੀ ਵਿਕਦਾ?
ਹਾਂਜੀ ਹਾਂਜੀ ਬਹੁਤ। ਮੈਂ ਕਹਿੰਦਾ ਜੇ ਤੁਹਾਨੂੰ ਲਿਸਟ ਬਣਾ ਕੇ ਦੇਈਏ ਤਾਂ ਬਹੁਤ ਇਹ ਜ਼ਿਆਦਾ ਲੋਕ ਚਿੱਟਾ ਵੇਚਦੇ ਆ।
ਤੋਂ ਕੀ ਲੈਣਾ ਦੇਣਾ, ਅਸੀਂ ਤਾਂ ਆਪਣੇ ਆਪਣੇ ਆਂਢ ਗੁਆਂਢ ਦਾ ਮਤਲਬ ਆ ਕਿਉਂ ਜੀ।
ਘਾਟੀ ਮਹੱਲੇ ਦੇ ਵਿੱਚ ਮੌਜੂਦ ਹੈਗੇ ਜਿੱਥੇ ਪਰਿਵਾਰ ਹੈ, ਪਰਿਵਾਰ ਦੇ ਘਰ ਦੇ ਬਾਹਰਲੇ ਹਾਲਾਤ ਦਿਖਾ ਦਈਏ ਤਾਂ ਘਰ ਦੇ ਬਾਹਰ ਜਿਹੜੀ ਇੱਕ ਵੀਡੀਓ ਜਿਹੜੀ ਇਹਨਾਂ ਨੇ ਫੋਨ ਤੇ ਬਣਾਈ ਆ, ਇਹ ਕੁੰਡਿਆਂ ਦੇ ਦਾਤ ਮਾਰੇ ਹੋਏ ਨੇ। ਇਹ ਤਸਵੀਰਾਂ ਦਿਖਾਈਆਂ ਜਾ ਰਹੀਆਂ ਕਿ ਕਿੱਦਾਂ ਇੱਟਾਂ ਰੋੜੇ ਪੱਥਰ ਤੇ ਦੱਬ ਕੇ ਬੱਸੇ, ਕਿਉਂਕਿ ਹਜੇ ਤੱਕ ਵੀ ਨਿਸ਼ਾਨ ਜਿਹੜੇ ਹੈਗੇ ਨੇ ਇਹਨਾਂ ਦੇ ਉੱਤੇ ਹੈਗੇ ਨੇ। ਲੇਕਿਨ ਗੱਲ ਸਾਹਮਣੇ ਨਹੀਂ ਆਉਂਦੀ ਕਿ ਦੱਸਦੀਏ ਘਾਟੀ ਮਹੱਲੇ ਦੇ ਵਿੱਚ ਜੋ Lohri ਵਾਲੀ ਰਾਤ ਜੋ ਵਿਵਾਦ ਹੋਇਆ ਸੀਗਾ, ਵਿਵਾਦ ਤੋਂ ਬਾਅਦ ਇੱਕ ਧਿਰ ਨੇ ਇੱਕ ਧਿਰ ਦੇ ਉੱਤੇ ਕਾਫੀ ਗੰਭੀਰ ਆਰੋਪ ਵੀ ਲਗਾਏ ਸੀਗੇ।
ਜਿਸ ਤੋਂ ਬਾਅਦ ਗੱਲ ਕੀਤੀ ਜਾਵੇ, ਦੂਜਾ ਧਿਰ ਵੀ ਮੀਡੀਆ ਸਾਹਮਣੇ ਆ ਚੁੱਕਾ ਤੇ ਮੀਡੀਆ ਨਾਲ ਗੱਲਬਾਤ ਕਰਨਾ ਵੀ ਚਾਹੁੰਦਾ ਹੈ, ਕਿਉਂਕਿ ਉਹ ਵੀ ਆਪਣਾ ਪੱਖ ਜਿਹੜਾ ਰੱਖਣਾ ਚਾਹੁੰਦੇ ਨੇ। ਗੱਲਬਾਤ ਕਰਦੇ ਹਾਂ। ਅਹ ਕੀ ਨਾਮ ਹੈ, ਕੀ ਤੁਹਾਡਾ ਨਾਮ ਤੇ ਹੋਇਆ ਕੀ ਸੀਗਾ ਦ- ਅਹ Lohri ਵਾਲੀ ਰਾਤ?
ਮੇਰਾ ਨਾਮ ਹੈ ਰਾਖੀ, ਮੈਂ ਕਾਕੇ ਦੀ ਵਹੁਟੀ ਹਾਂ।
ਜੀ।
ਦੁਪਹਿਰ ਨੂੰ ਨਾ ਬੱਚੇ ਪਤੰਗ ਵਧਾ ਰਹੇ ਸੀਗੇ ਕੋਠੇ ਤੇ, ਬੱਚੇ ਆਪਸ ਵਿੱਚ ਪੇਚੇ ਪੂਚੇ ਲਾ ਰਹੇ ਸੀ ਤੇ ਇਹਨਾਂ ਨੂੰ ਅਸੀਂ ਰੋਕਿਆ ਸੀ ਕਿ ਵੀ ਨਾ ਇਦਾਂ ਨਾ ਕਰੋ, ਵੀ ਬੱਚੇ ਹੈਗੇ ਆ, ਵੀ ਪਤੰਗ ਵਧਾਉਣ ਦਿਓ ਉਹਨਾਂ ਨੂੰ, ਇਹ ਖਿੱਚਾਂ ਮਾਰੀ ਜਾਣ।
ਹੂੰ ਹੂੰ
ਤੇ ਬਸ ਇਦਾਂ ਹੀ ਸਾਨੂੰ ਗਾਲਾਂ ਗੁਲਾ ਕੱਢਣ ਲੱਗ ਪਏ ਆ, ਇੱਟਾਂ ਮਾਰਨ ਲੱਗ ਪਏ।
ਹੂੰ
ਚਲੋ ਦੁਪਹਿਰ ਦੇ ਚਲੋ ਆਪਸ ਵਿੱਚ ਅਸੀਂ ਨਿਬੇੜ ਲਈ ਆਪਸ ਵਿੱਚ ਰਲ ਕੇ। ਸ਼ਾਮੀ ਜਦੋਂ ਅਸੀਂ Lohri ਬਾਲਣ ਲੱਗੇ, ਰਾਤ ਨੂੰ ਮੱਥਾ ਟੇਕਣ ਲੱਗੇ, ਇਹਨਾਂ ਨੇ ਫੇਰ ਦੁਬਾਰਾ ਸ਼ੁਰੂਆਤ ਕੀਤੀ ਹੈ, ਲੜਾਈ ਕੀਤੀ ਸਾਡੇ ਨਾਲ, ਇੱਟਾਂ ਮਾਰੀਆਂ, ਸਾਨੂੰ ਗਾਲ ਮੰਦਾ ਕੱਢਿਆ। ਇਹ ਦੋ ਚਾਰ ਜਣੇ ਸੀ, ਹੋਰ ਵੀ ਇਹਨਾਂ ਦਾ ਮਹੱਲੇ 'ਚ ਟੱਬਰ ਹੈਗਾ ਆ, ਉਹ ਵੀ ਸੀਗੇ ਨਾਲ।
ਨਹੀਂ ਕਿ ਗੱਲ ਕੀਤੀ ਵੀ ਜੋ ਤੁਹਾਡੇ ਉੱਤੇ ਆਰੋਪ ਲੱਗੇ, ਤੁਹਾਡੇ ਪਰਿਵਾਰ ਦੇ ਉੱਤੇ ਆਰੋਪ ਲੱਗੇ ਚਿੱਟੇ ਦਾ ਕਾਰੋਬਾਰ ਕਰਦੇ ਹੋ, ਚਿੱਟੇ ਦਾ ਕਾਰੋਬਾਰ ਕਿੰਨੇ ਸਮੇਂ ਤੋਂ ਕਰਦੇ ਹੋ? ਕਰਦੇ ਹੋ ਕਾਰੋਬਾਰ?
ਨਹੀਂ, ਆਪਾਂ ਨਹੀਂ ਕਰਦੇ ਹੈਗੇ, ਇਹ ਸਾਡੇ ਸ- ਤੇ ਝੂਠਾ ਨਾਮ ਲਾ ਰਹੇ ਆ। ਸਾਡਾ ਕੋਈ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈ। ਜੇ ਕਰਦੇ ਆ ਤੇ ਸਾਨੂੰ ਵੀਡੀਓ ਦੱਸਣ, ਕੋਈ ਫੋਟੋ ਦੱਸਣ ਸਾਡੀ। ਬਾਲਟੀ ਤੇ ਵੀ ਇਹ ਅਸੀਂ ਲਟਕਾਉਂਦੇ ਆ ਸਬਜ਼ੀ ਭਾਜੀ ਵਾਸਤੇ, ਆਪਣਾ ਸੌ ਕੰਮ ਹੁੰਦਾ ਹੈ। ਇਹ ਤਾਂ ਵੀ ਇਹੀ ਕਹਿੰਦੇ ਆ ਵੀ ਬਾਲਟੀ 'ਚ ਚਿੱਟਾ ਜਾਂਦਾ ਹੈ, ਪੈਸੇ ਜਾਂਦੇ ਆ, ਪੁੜੀਆਂ ਸਿੱਟਦੇ ਆ। ਬਸ ਇਹ ਇਹੀ ਇਹਨਾਂ ਨੇ ਨਾਮ ਲਾਇਆ ਹੋਇਆ, ਕਿਉਂਕਿ ਇਹ ਸ਼ੁਰੂ ਤੋਂ ਹੀ ਸਾਡੇ ਨਾਲ ਲਾਗ ਡਾਟ ਕਰਦੇ ਰਹੇ।
ਤੁਸੀਂ ਪੁਲਿਸ ਨੂੰ ਉਹਦੀ ਕੋਈ ਕੰਪਲੇਂਟ ਕੀਤੀ ਹੈ?
ਹਾਂਜੀ, ਕੀਤੀ ਹੋਈ ਹੈ।
ਕੀ ਵਿੱਚ ਸਾਹਮਣੇ ਕੀ ਆਇਆ ਜੀ? ਪੁਲਿਸ ਨੇ ਕੀ ਇਨਵੈਸਟੀਗੇਸ਼ਨ ਚ ਕੀਤਾ?
ਉਹ ਉਹਨਾਂ ਨੇ ਇਹੀ ਕਿਹਾ ਹੈ ਵੀ ਤੁਹਾਡੇ ਲੜਾਈ ਦਾ ਮਾਮਲਾ ਹੈ, ਤੁਸੀਂ ਬੇਵਜ੍ਹਾ ਉਹਨਾਂ ਦੇ ਨਾਮ ਲਾ ਰਹੇ ਹੋ।
ਹੂੰ।
ਤੇ ਉਹ ਕਹਿੰਦੇ ਸੀ ਵੀ ਆਪਸ ਵਿੱਚ ਬਹਿ ਕੇ ਗੱਲ ਕਰੋ।
ਮਾਤਾ ਜੀ, ਇੱਧਰ ਆ ਜਾਓ ਇੱਕ ਮਿੰਟ। ਜੋ ਸਾਡੇ ਉੱਤੇ ਆਰੋਪ ਲੱਗ ਰਹੇ ਬੇਬੁਨਿਆਦ ਹੈ, ਉਹ ਸਾਡੇ ਨਾਲ ਲੜਦੇ ਝਗੜਦੇ, ਲੇਕਿਨ ਅਸਲ ਸੱਚਾਈ ਹੁਣ ਪੁਲਿਸ ਦੇ ਵਿੱਚੋਂ ਕੱਢ ਸਕਦੀ ਹੈ। ਤੁਹਾਡੇ ਕੀ ਵੱਜਿਆ, ਕਿੱਦਾਂ ਵੱਜਿਆ?
ਹਾਂਜੀ, ਮੈਂ ਨਾ ਉਸ ਵਕਤ ਮਤਲਬ ਘਰ ਸੀਗੀ, ਆਪਣੇ ਵੱਡੇ ਬੇਟੇ ਦੇ ਨਾਲ ਬੈਠੀ ਸੀਗੀ, ਧੂਣੀ ਸੇਕਦੇ ਪਏ ਸੀਗੇ ਅਸੀਂ, ਤੇ ਛੋਟਾ ਬੇਟਾ ਬਾਹਰ ਆਇਆ ਹੋਇਆ ਸੀਗਾ ਤੇ ਮੈਂ ਉਹਨੂੰ ਬੁਲਾਉਣ ਆ ਗਈ ਤੇ ਉਹ ਮਤ- ਉਹ ਹਟਾਉਂਦਾ ਪਿਆ ਸੀਗਾ। ਲੜਾਈ ਮਤਲਬ ਉਦੋਂ ਬਹੁਤ ਜ਼ਿਆਦਾ ਵਧੀ ਹੋਈ ਸੀਗੀ, ਇੱਟਾਂ ਉੱਟਾਂ ਉੱਪਰੋਂ ਆਉਂਦੀਆਂ ਪਈਆਂ ਸੀ ਇਹਨਾਂ ਦੇ ਤਨੂ ਦੇ ਘਰੋਂ, ਤੇ ਉਹ ਹਟਾਉਂਦਾ ਪਿਆ ਸੀਗਾ ਤੇ ਮੈਂ ਇਹਨੂੰ ਲੈਣ ਆ ਗਈ। ਮੈਂ ਕਿਹਾ ਵੀ ਚੱਲ ਤੂੰ ਘਰ ਚੱਲ। ਮੈਂ ਕਿਹਾ, ਕਹਿੰਦਾ ਨਹੀਂ ਨਹੀਂ ਮੰਮੀ, ਕਹਿੰਦਾ ਮੈਂ ਤਾਂ ਹਟਾਨਾ ਪਿਆ, ਮੇਰੀ ਕੋਈ ਲੜਾਈ ਨਹੀਂ ਹੈਗੀ। ਮੈਂ ਕਿਹਾ ਨਹੀਂ, ਤੂੰ ਘਰ ਚੱਲ। ਤੇ ਫਿਰ ਮੈਂ ਸੋਚਿਆ, ਮੈਂ ਕਿਹਾ ਚੱਲ ਮੈਂ ਘਰੋਂ ਕਿਸੇ ਨੂੰ ਲੈ ਕੇ ਆਨੀ ਆ, ਵੀ ਮੇਰਾ ਕਹਿਣਾ ਨਹੀਂ ਮੰਨਦਾ ਹੈਗਾ, ਤੇ ਮੈਂ ਕਿਹਾ ਇਹਦੇ ਚਾਚਾ ਜੀ ਨੂੰ ਮੈਂ ਲੈ ਕੇ ਆਨੀ, ਉਹੀ ਇਹਨੂੰ ਲੈ ਕੇ ਜਾਊਗੇ। ਮੈਂ ਨਾ ਉਸ ਫਿਰ ਮਤਲਬ ਉਦੋਂ ਇੱਟਾਂ ਚੱਲਣੀਆਂ ਬੰਦ ਹੋ ਗਈਆਂ ਸੀਗੀਆਂ ਜਦੋਂ ਮੈਂ ਘਰ ਨੂੰ ਚੱਲੀ, ਤੇ ਮੈਂ ਘਰ ਵਾਪਸ ਆ ਰਹੀ ਸੀਗੀ ਤੇ ਉਦੋਂ ਰਸਤੇ ਦੇ ਵਿੱਚ ਮੇਰੇ ਪਤਾ ਨਹੀਂ ਇੱਟ ਸੀ, ਪਤਾ ਨਹੀਂ ਬੋਤਲ ਸੀ, ਮੇਰੇ ਸਿਰ 'ਚ ਵੱਜੀ।
ਅੱਛਾ।
ਤੇ ਮੈਨੂੰ ਚੱਕਰ ਆਉਣ ਲੱਗ ਗਏ, ਅੱਖ ਤੋਂ ਧੁੰਦਲਾ ਦਿਖਣ ਲੱਗ ਗਿਆ, ਤੇ ਮੈਂ ਏਦੀ ਚੱਕਰਾਂ ਚੱਕਰਾਂ ਦੇ ਵਿੱਚ ਹੀ ਘਰ ਪਹੁੰਚ ਗਈ ਫਟਾਫਟ। ਤੇ ਮੈਨੂੰ ਪੁੱਛੀ ਗਏ ਸਾਰੇ, ਮੈਂ ਰਸਤੇ 'ਚ ਵੀ ਰੋਕਿਆ, ਕਹਿੰਦੇ ਤੇਰੇ ਲੱਗੀ ਆ, ਲੱਗੀ ਆ। ਮੈਂ ਕਿਹਾ ਨਹੀਂ ਲੱਗੀ, ਮੈਂ ਕਿਹਾ ਮੇਰੇ ਕੁਛ ਨਹੀਂ ਲੱਗਿਆ। ਉਹ ਮੈਂ ਤਦ ਕਰਕੇ ਨਹੀਂ ਸੀ ਇਹਨਾਂ ਨੂੰ ਦੱਸਿਆ, ਮੈਂ ਕਿਹਾ ਮੇਰੇ ਬੇਟਿਆਂ ਨੇ ਭੜਕ ਜਾਣਾ ਆ। ਤਾਂ ਫਿਰ ਜਦੋਂ ਮੈਂ ਘਰ ਆ ਗਈ ਤੇ ਫਿਰ ਉਹਦੇ ਤੋਂ ਬਾਅਦ ਮੈਂ ਇਹਨਾਂ ਨੂੰ ਦੱਸਿਆ, ਮੈਨੂੰ ਪੁੱਛੀ ਗਏ ਦੱਸ ਕੀ ਹੋਇਆ, ਕੀ ਹੋਇਆ। ਫਿਰ ਨਾ ਦੂਸਰੇ ਦਿਨ ਇਹਨਾਂ ਨੂੰ ਪਤਾ ਲੱਗਿਆ ਮੇਰਾ ਸਿਰ ਬਹੁਤ ਜ਼ਿਆਦਾ ਸੁੱਜ ਗਿਆ ਸੀਗਾ ਤੇ ਚੱਕਰ ਆਂਦੇ ਪਏ ਆ, ਹੁਣ ਸਕੈਨ ਕਰਵਾਈ ਆ।
ਤੇ ਮੰਗ ਕੀ ਕਰਦੇ ਹੋ ਪੁਲਿਸ ਨੂੰ?
ਹਾਂਜੀ।
ਪੁਲਿਸ ਕੋਲੋਂ ਮੰਗ ਕੀ ਕਰਦੇ ਹੋ?
ਪੁਲਿਸ ਕੋਲੋਂ ਕੋਈ ਮੰਗ
ਮੰਗ ਇਹੀ ਹੈ ਵੀ ਅਸੀਂ ਸਾਡਾ ਇਨਸਾਫ ਕਰਨ ਹੈ, ਕਿਉਂਕਿ ਕੱਲ ਅਸੀਂ ਘਰ ਅਸੀਂ ਵੀ ਘਰ ਹੈ ਨਹੀਂ ਸੀ, ਅਸੀਂ ਇਹ ਤੋਂ ਇਹਨਾਂ ਤੋਂ ਡਰ ਕੇ ਰਿਸ਼ਤੇਦਾਰਾਂ ਦੇ ਚਲ ਗਏ। ਕੱਲ ਇਹਨੇ ਕੁੰਦੋ ਤੇ ਕੁੰਦੋ ਦੇ ਭਰਾ ਨੇ ਸਾਡੇ ਦਰਵਾਜ਼ੇ ਤੋੜੇ ਆ, ਤੁਸੀਂ ਆ ਕੇ ਬੇਸ਼ੱਕ ਦੇਖ ਲਓ, ਬੈਠਕ ਦਾ ਦਰਵਾਜ਼ਾ ਸਾਡਾ ਟੁੱਟਿਆ ਹੋਇਆ ਵਾ, ਇਹਨਾਂ ਨੇ ਹੀ ਤੋੜਿਆ ਹੈ।
ਲੜਦੇ ਝਗੜਦੇ, ਲੇਕਿਨ ਅਸਲ ਸੱਚਾਈ ਹੁਣ ਪੁਲਿਸ ਦੇ ਵਿੱਚੋਂ ਕੱਢ ਸਕਦੀ ਹੈ।
ਹਾਂਜੀ।
ਸਤਿ ਸ਼੍ਰੀ ਅਕਾਲ ਦਲਜੀਤ ਭਾਜੀ, ਵਿਸ਼ਾਲ ਕਪੂਰ ਗੱਲ ਕਰ ਰਿਹਾ Ludhiana Live ਤੋਂ ਪੱਤਰਕਾਰ, ਠੀਕ ਹੋ?
ਜੀ ਜੀ ਹਾਂਜੀ ਵਿਸ਼ਾਲ ਜੀ, ਠੀਕ ਆ ਜੀ।
ਦਲਜੀਤ ਭਾਜੀ, ਤੁਹਾਨੂੰ ਉਹੀ ਪੁੱਛਣਾ ਸੀਗਾ, ਵਾਲਮੀਕੀ ਘਾਟੀ ਵਾਲੇ ਨਾ ਦੋਨੋਂ ਪਰਿਵਾਰ ਆਏ ਸੀਗੇ, ਇੰਟਰਵਿਊ ਦੇ ਕੇ ਗਏ ਸੀਗੇ, ਹੈ ਕੀ ਮਾਮਲਾ ਹੈ ਕੀ ਹੈ?
ਬੇ ਜੀ ਸੁਣੋ, ਤੁਹਾਨੂੰ ਇੰਟਰਵਿਊ ਦੇ ਕੇ ਗਏ, ਤੁਸੀਂ ਕੀ ਲਿ- ਕੱਢਿਆ?
ਉਹ ਉਹਦੇ ਚ ਉਹ ਕਹਿ ਰਹੇ ਚਿੱਟਾ ਵੇਚਦੇ ਨੇ, ਦੂਜੇ ਪਾਸੇ ਉਹ ਆਰੋਪ ਲਾ ਰਹੇ ਸੀ ਚਿੱਟਾ ਨਹੀਂ ਵੇਚਦੇ, Lohri ਨੂੰ ਲੈ ਕੇ ਲੜਾਈ ਹੋਇਆ, ਹੈ ਕੀ ਹੈ? ਕੋਈ ਚਿੱਟਾ ਚੁੱਟੇ ਦਾ ਹੈਗਾ ਵਿੱਚ ਮਾਮਲਾ ਸਰ?
ਬਾਈ ਜੀ, ਚਿੱਟਾ ਦਾ ਭਰਾ ਦੇ ਉੱਤੇ ਚਿੱਟਾ ਵੇਚਣ ਦੀ ਤਾਂ ਇੱਕ ਗੱਲ, ਲੈ ਕੇ ਬੰਦਾ ਏਰੀਏ 'ਚ ਨਹੀਂ ਲੰਘ ਸਕਦਾ।
ਹਾਂਜੀ ਹਾਂਜੀ।
ਵੇਚਣ ਤਾਂ ਬਹੁਤ ਦੂਰ ਦੀ ਗੱਲ ਆ। ਇਹਨਾਂ ਦਾ ਮਸਲਾ ਕੁੱਖ ਨਹੀਂ, ਇਕੱਠੇ ਸੀਗੇ, Lohri ਉੱਥੇ ਲੱਗੀ ਸੀ, ਡੀਜੇ ਡੂਜੇ ਲੱਗਿਆ ਸੀਗਾ ਉਹਦੇ 'ਚ ਇਹਨਾਂ ਦੀ ਹੋਈ ਹੈ।
ਜੀ,
ਕੱਲ ਮੈਨੂੰ ਕਿਹਾ ਸੀ ਆਜੋ ਦੋਨੇ ਪਾਰਟੀਆਂ ਕੱਲ ਇਹਨਾਂ ਨੇ ਕਹਿਤਾ ਸੀ ਅਸੀਂ ਆਪਸ ਵਿੱਚ ਨਿਬੇੜ ਲੈਣੇ ਹੈਗੇ ਆ ਨਹੀਂ ਨਿਬੇੜਿਆ ਤਾਂ ਅੱਜ ਸੱਦਾਂਗੇ ਜੀ ਇਹਨਾਂ ਨੂੰ।
ਜੀ। ਜੀ। ਚਲੋ
ਗੱਲ ਕੱਖ ਵੀ ਨਹੀਂ, ਲੈਣ ਨਹੀਂ ਕੋਈ ਦੇਣ ਨਹੀਂ ਜੀ।
ਉਹ ਜਿਹੜੀ ਇੱਕ ਵੀਡੀਓ ਜਿਹੜੀ ਹੈਗੀ ਜਿੱਥੇ ਵੀਡੀਓ ਦਿਖਾਈ ਗਈ ਹੈ, ਮੀਡੀਆ ਨੂੰ ਦਿੱਤੀ ਗਈ ਜਿਹੜੀ ਵੀਡੀਓ ਜਿਹਦੇ ਵਿੱਚ ਉੱਤੋਂ ਦੀ ਇੱਕ ਵੀਡੀਓ ਬਣਾ ਰਿਹਾ ਮੁੰਡਾ,
ਉਹ ਬਾਈ ਜੀ ਉਹ ਤਾਂ ਉਹ ਤਾਂ ਥੱਲੇ ਗਾਲਾਂ ਕੱਢੀ ਜਾਂਦੇ, ਸ਼ਰਾਬ ਪੀਤੀ ਹੋਈ ਆ। ਮੁੰਡਾ ਜਿਹੜਾ ਉੱਪਰੋਂ ਵੀਡੀਓ ਬਣਾਉਂਦਾ ਸੀ, ਉਹਦੇ ਕਹਿਣ ਤੇ ਮੈਂ ਗਿਆ ਸੀ ਨਾ, ਮੈਂ ਚੱਕ ਲਿਆ ਸੀ, ਫਿਰ ਇਹਨਾਂ ਦੀ ਸਹਿਮਤੀ ਨਾਲ ਹੀ ਛੱਡੇ।
ਓਕੇ, ਮਤਲਬ ਫਿਰ
ਕ੍ਰਿਸ਼ਨ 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 ਸੀ ਮੁੰਡਾ ਜਿਹੜਾ ਵੀਡੀਓ, ਕ੍ਰਿਸ਼ਨ ਦੇ ਘਰਾਂ ਆਣ ਕੇ।
ਜੀ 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 ਜੀ।
ਹਾਂ ਹਾਂ, ਅਜੇ ਫਿਰ ਉਹਨੇ ਕਹਿਤਾ ਨਹੀਂ ਜੀ ਅਕਸ਼ੇ ਵੀ ਨਹੀਂ ਗਲਤ ਕੰਮ ਕਰਦਾ, ਪ੍ਰਿੰਸ ਵੀ ਨਹੀਂ ਕਰਦਾ, ਮਿੱਠਾ ਵੀ ਨਹੀਂ ਕਰਦਾ, ਪੁਰਾਣਾ ਵੀ ਕਰਦਾ, ਸਹਿਮਤੀ ਨਾਲ ਲਿਖ ਕੇ ਲੈ ਕੇ ਗਏ ਮੇਰੇ ਤੋਂ ਇਹ ਸਾਰੇ।
ਓਕੇ ਓਕੇ।
ਕੜਾ ਦੇਣਾ ਮਹੱਲੇ ਦਾ ਆਪਸ ਵਿੱਚ ਹੈਗਾ।
ਠੀਕ ਸਰ।
Lohri ਦੇ ਦਿਨ ਚ ਆਪਾਂ ਕਾਹਨੂੰ ਇਹਨਾਂ ਦਾ ਵਿਚਾਰਾਂ ਦਾ ਖੱਲਾ ਪਾਉਣਾ। ਹਾਂ, ਜਿਹੜਾ ਦੂਜਾ ਕੰਮ ਆ ਮੈਂ ਕਿਹਾ ਦੱਸੋ ਮਹੱਲੇ ਵਾਲੇ ਮੀਟਿੰਗ ਵੀ ਕਰਿਆ ਦੀ ਸਾਰਾ ਬਿਠਾ ਕੇ।
ਜੀ, ਜੀ ਜੀ, ਉਹ ਤਾਂ ਬਰਦਾਸ਼ਤ ਨਹੀਂ ਕਤਾਈ ਵੀ ਹੈਗਾ। ਬਿਲਕੁਲ ਬਿਲਕੁਲ ਬਿਲਕੁਲ।
ਨਹੀਂ ਨਹੀਂ, ਬੇਫਿਕਰ ਹੋ ਜਾਓ, ਬੇਫਿਕਰ ਹੋ ਜਾਓ।
ਬਹੁਤ ਬਹੁਤ ਸ਼ੁਕਰੀਆ ਦਲਜੀਤ ਭਾਜੀ।
Thank you ਜੀ, thank you.
Thank you.
Ludhiana ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.